ਪਰ ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਸੀ, ਤਾਂ ਫਿਰ ਤੁਸੀਂ ਆਜ਼ਾਦ ਵਾਲੇ ਦਾ ਸਾਥ ਕਿਉਂ ਦੇਣ ਲੱਗ ਗਏ?
ਗੱਲ ਇਹ ਹੁੰਦੀ, ਇਹ ਜਿਹੜਾ ਇਲੈਕਸ਼ਨ ਹੈ, ਪਿੰਡਾਂ ਇਲੈਕਸ਼ਨ ਹੈ, ਜਾਂ ਆਮ ਪਾਰਟੀ ਦਾ ਐਮਐਲਏ ਕਾ ਐਮਪੀ ਇਲੈਕਸ਼ਨ ਆਊਗਾ ਤਾਂ ਖੜੇ ਅਸੀਂ।
ਉਹਨੇ ਬੂਥ ਵੀ ਲਾਏ ਹੋਏ ਜੇ, ਤੁਹਾਨੂੰ ਕੱਲ ਕਹਿਣਗੇ ਕਿ ਤੁਸੀਂ ਤਾਂ ਉਲਟ ਪਾਈ ਹੈ ਵੋਟ, ਆਮ ਆਦਮੀ ਪਾਰਟੀ ਤਾਂ ਪਾਈ ਨਹੀਂ, ਤੁਸੀਂ ਇੱਕ ਵਰਕਰ ਉਹਨਾਂ ਦੇ ਸੀ।
ਗੱਲ ਪਾਰਟੀ ਦਾ ਸਵਾਲ ਨਹੀਂ ਹੈ। ਅਸੀਂ ਲੋਕਾਂ ਨਾਲ ਹੈ, ਲੋਕਾਂ ਦੀ ਜੋ ਇੱਛਾ ਹੈ, ਅਸੀਂ ਉਹਨਾਂ ਨਾਲ ਚੱਲਣਾ।
ਪਾਰਟੀ ਤੁਹਾਨੂੰ ਬਾਹਰ ਦਾ ਰਸਤਾ ਵੀ ਦਿਖਾ ਸਕਦੀ ਹੈ ਹੁਣ।
ਬਾਹਰ ਤਾਂ ਅਸੀਂ ਤਾਂ ਕੋਈ ਪਾਰਟੀ ਦੇ ਕੁਝ ਲਿਆ ਨਹੀਂ ਹਾਲੇ ਤੱਕ ਜੀ, ਲੋਕਾਂ ਦੀ ਸੇਵਾ ਕਰੀ, ਪਾਰਟੀ ਅੰਦਰ ਆਏ, ਕੋਈ ਅਹੁਦੇਦਾਰ ਨਹੀਂ ਅਸੀਂ ਪਾਰਟੀ ਦੇ ਕਰੀ ਅਸੀਂ ਤਾਂ।
ਗਿਲਾ ਹੈ ਆਪਣੀ ਇੱਕ ਪਾਰਟੀ ਤੋਂ, ਆਮ ਆਦਮੀ ਪਾਰਟੀ ਤੋਂ?
ਨਹੀਂ, ਗਿਲਾ ਕੋਈ ਨਹੀਂ ਹੈ ਜੀ।
ਕਹਿ ਰਹੇ ਕੋਈ ਅਹੁਦਾ ਨਹੀਂ, ਕੋਈ ਕੁਛ।
ਨਹੀਂ, ਨਹੀਂ, ਜੇ ਤੁਸੀਂ ਕਹਿੰਦੇ ਵੀ ਜਿਸ ਤਰ੍ਹਾਂ ਵੀ ਸਾਨੂੰ ਬਾਹਰ ਦਾ ਰਸਤਾ ਦਿਖਾਓਗੇ, ਤਾਂ ਸਾਡੇ ਕੋਲ ਤਾਂ ਕੋਈ ਅਹੁਦਾ ਨਹੀਂ ਹੈ।
ਦੁਖੀ ਸੀ ਤੁਹਾਡੇ ਪਿੰਡਾਂ ਦੇ ਲੋਕ ਕਿ ਬਾਕੀ ਪਾਰਟੀਆਂ ਤੋਂ ਕੀ ਆਜ਼ਾਦ ਖੜਾਉਣਾ ਪਿਆ?
ਉਸ ਨਾਲ ਕਾਰਨ ਸੀ ਤੇ ਉਸ ਦੋ ਕਾਰਨ ਸੀ, ਇੱਕ ਦੋ ਕਿ ਇਹ ਜਿਹੜਾ ਬੱਬੂ ਪੰਚ ਸੀ ਸਾਡਾ ਹਿੱਲ।
ਇੱਕ ਦੋ ਕਾਰਨ ਦੱਸ ਦਿਓ। ਜਿੱਥੇ ਪੰਜਾਬ ਦੇ ਵਿੱਚ ਬਲਾਕ ਸੰਮਤੀ ਜ਼ਿਲ੍ਹਾ ਵਿੱਚ ਚੋਣਾਂ ਵੱਖ-ਵੱਖ ਪਾਰਟੀਆਂ ਲੜ ਰਹੀਆਂ ਨੇ, ਉਸ ਦੇ ਨਾਲ-ਨਾਲ ਆਜ਼ਾਦ ਉਮੀਦਵਾਰ ਵੀ ਆਪਣੀ ਕਿਸਮਤ ਅਜ਼ਮਾ ਰਹੇ ਨੇ। ਤਾਂ ਇਸੇ ਨੂੰ ਲੈ ਕੇ ਪਿੰਡਾਂ ਦੇ ਵਿੱਚ ਕਈ ਸਿਆਸੀ ਪਾਰਟੀਆਂ ਤੋਂ ਦੁਖੀ ਹੋ ਕੇ ਲੋਕ ਆਜ਼ਾਦ ਉਮੀਦਵਾਰ ਨੂੰ ਵੀ ਲਗਾਤਾਰ ਵੋਟਾਂ ਪਾਉਣ ਦੇ ਵਿੱਚ ਰੁਝਾਨ 'ਚ ਦੇਖੇ ਗਏ ਨੇ। ਤਾਂ ਇਸ ਨੂੰ ਲੈ ਕੇ ਅਸੀਂ ਖੜ੍ਹੇ ਹਾਂ ਖਿਜ਼ਰਾਬਾਦ ਦੇ ਵਿੱਚ, ਜੋ ਕਿ ਹਲਕਾ ਖਰੜ ਦਾ ਇੱਕ ਵੱਡਾ ਕਸਬਾ ਪਿੰਡ ਦੱਸ ਸਕਦੇ ਹਾਂ, ਕਿਉਂਕਿ ਦੋ ਇਸ ਜਗ੍ਹਾ ਉੱਤੇ ਸਰਪੰਚ ਬਣਦੇ ਨੇ, ਪੰਚਾਇਤਾਂ ਬਣਦੀਆਂ ਨੇ। ਤਾਂ ਇਸ ਪਿੰਡ ਦੇ ਵਿੱਚ ਕਾਫੀ ਜਿਹੜਾ ਬੋਲਬਾਲਾ ਵੋਟਾਂ ਨੂੰ ਲੈ ਕੇ ਸੀ ਤੇ ਆਜ਼ਾਦ ਉਮੀਦਵਾਰ ਇਸ ਜਗ੍ਹਾ ਉੱਤੇ ਖੜ੍ਹਾ ਹੈ ਤੇ ਬਾਕੀ ਪਾਰਟੀਆਂ ਵੀ ਆਪਣੇ ਆਪਣੇ ਉਮੀਦਵਾਰ ਨੂੰ ਖੜ੍ਹਾ ਕੀਤਾ ਹੋਇਆ ਹੈ। ਪਰ ਕਿਸ ਤਰੀਕੇ ਦਾ ਹੁੰਗਾਰਾ ਆਜ਼ਾਦ ਉਮੀਦਵਾਰ ਨੂੰ ਮਿਲ ਰਿਹਾ, ਮਨਦੀਪ ਸਿੰਘ ਸਾਡੇ ਨਾਲ। ਮਨਦੀਪ, ਬਾਕੀ ਸਿਆਸੀ ਪਾਰਟੀਆਂ ਤੋਂ ਅਲੱਗ ਤੋਂ ਆਜ਼ਾਦ ਉਮੀਦਵਾਰ ਦਾ ਤੁਸੀਂ ਸਮਰਥਨ ਕਰ ਰਹੇ ਹੋ, ਕਿਸ ਤਰੀਕੇ ਦਾ ਰੁਝਾਨ ਵੇਖਣ ਨੂੰ ਮਿਲਿਆ ਪਿੰਡ ਦੇ ਵਿੱਚ ਵੋਟਰਾਂ ਦਾ ਕਿ ਬਾਕੀ ਪਾਰਟੀਆਂ ਜਗ੍ਹਾ ਆਜ਼ਾਦ ਉਮੀਦਵਾਰ ਨੂੰ ਮੌਕਾ ਦੇਣ ਵਾਸਤੇ?
ਦੇਖੋ, ਸਾਰੀਆਂ ਪਾਰਟੀਆਂ ਤੇ ਲੋਕ ਨਾ ਤੇਜੀ ਵੀਰ ਤੰਗ ਆ ਚੁੱਕੇ ਆ। ਇਸ ਕਰਕੇ ਲੋਕਾਂ ਦਾ ਜਿਹੜਾ ਖਿਜ਼ਰਾਬਾਦ ਦਾ ਜਿਹੜਾ ਰੁਝਾਨ ਸੀ, ਉਹ ਆਜ਼ਾਦ ਉਮੀਦਵਾਰ ਕਨੀ ਜ਼ਿਆਦਾ ਸੀ। ਔਰ ਬਾਕੀ ਤਾਂ 17 ਤਰੀਕ ਨੂੰ ਪਤਾ ਲੱਗ ਏ ਜਾਣਾ, ਪਰ ਲੇਕਿਨ ਸਵੇਰ ਤੋਂ ਅੱਜ ਸਾਡੇ ਬੂਥ ਤੇ ਐਨ ਜਾਣੀ ਕਿ ਪੂਰਾ ਇਕੱਠ ਸੀਗਾ। ਦੇਖਣ ਵਾਲੇ ਦੇਖ ਕੇ ਹੈਰਾਨ ਹੁੰਦੇ ਸੀ ਵੀ ਆਜ਼ਾਦ ਉਮੀਦਵਾਰ ਦੇ ਨਾਲ, ਇੱਕ ਤਾਂ ਪੜ੍ਹਿਆ ਲਿਖਿਆ ਹੈ। ਸਾਡੀ ਜਿਹੜੀ ਕੁੜੀ ਅਸੀਂ ਖੜ੍ਹੀ ਕਰੀ ਹੈ, ਸਾਡੇ ਪਿੰਡ ਦੀ ਨੂੰਹ ਹੈ ਇਹ, ਤੇ ਉਹ ਗ੍ਰੈਜੂਏਸ਼ਨ ਕੀਤੀ ਹੋਈ ਹੈ ਉਹਨੇ। ਉਹਦਾ ਹਸਬੈਂਡ ਵੀ ਸਾਡੇ ਪਿੰਡ ਦਾ ਹੇਠਲੀ ਪੱਟੀ ਤੋਂ ਪੰਚ ਹੈ। ਬਹੁਤ ਵੋਟਾਂ ਦੇ ਨਾਲ ਉਹਨੇ ਲੀਡ ਤੇ ਜਿੱਤਿਆ ਸੀਗਾ ਉਹ। ਉਹਦਾ ਘਰ ਵਾਲਾ ਜਿਹੜਾ ਉਹ ਵੀ ਪੰਚ ਹੈ ਤੇ ਅਸੀਂ ਉਹਦੀ ਜਿਹੜੀ ਵਾਈਫ ਹੈ ਉਸ ਨੂੰ ਖੜ੍ਹਾ ਕੀਤਾ ਸੀ। ਪੜ੍ਹੀ ਲਿਖੀ ਹੈ, ਇੰਟੈਲੀਜੈਂਟ ਹੈ। ਔਰ ਜਿਹੜਾ ਉਹ ਮੁੰਡਾ ਹੈ ਉਹ ਵੀ ਪਿੰਡ ਦਾ ਪੰਚ ਹੈ, ਉਹਦੇ ਕਰਕੇ ਵੀ ਅਸੀਂ ਸਾਰਾ ਜਾਣੀ ਕਿ ਜਿੰਨੇ ਵੀ ਇਹਨਾਂ ਪਾਰਟੀਆਂ ਤੋਂ ਤੰਗ ਆ ਕੇ ਅਸੀਂ ਆਪਣੇ ਕੰਨੀ ਦਾ ਆਜ਼ਾਦ ਉਮੀਦਵਾਰ ਖੜ੍ਹਾ ਕੀਤਾ।
ਠੀਕ ਹੈ, ਤੇ ਇੱਕ ਮਨਦੀਪ ਇਹ ਦੱਸ ਦਿਓ ਕਿ ਕੀ ਦੇਖ ਕੇ ਲੋਕਾਂ ਨੂੰ ਵੋਟ ਪਾਣੀ ਚਾਹੀਦੀ ਹੈ, ਕਿਉਂਕਿ ਸਾਰੀ ਪਾਰਟੀ ਨੇ ਆਪਣਾ ਆਪਣਾ ਉਮੀਦਵਾਰ ਖੜ੍ਹਾ ਕੀਤਾ ਹੈ, ਪਰ ਕੀ ਲੋਕਾਂ ਨੂੰ ਲੱਗਦਾ ਕਿ ਆਪਣਾ ਦਿਮਾਗ ਵਰਤਣਾ ਚਾਹੀਦਾ ਹੈ? ਕਾਫੀ ਦੇਰ ਤੋਂ ਸਿਆਸੀ ਪਾਰਟੀ ਨੂੰ ਜਿਤਾਉਂਦੇ ਆ ਰਹੇ ਨੇ ਲੋਕ।
ਦੇਖੋ, ਹੁਣ ਤੁਹਾਨੂੰ ਪਤਾ ਹੀ ਹੈ ਬਈ ਸਿਆਸੀ ਪਾਰਟੀਆਂ ਦਾ ਜਿਹੜਾ ਹੁਣ ਆਪਣੇ ਇੱਕ ਨੂੰ ਇਹ ਕਹਿੰਦੇ ਅੰਧਾ ਵੰਡੇ ਰੋੜੀਆਂ, ਮੁੜ ਮੁੜ ਆਪਣਿਆਂ ਨੂੰ ਦਵੇ, ਆਪਣਿਆਂ ਨੂੰ ਇਹ ਦੇਈ ਜਾਂਦੇ ਆ। ਇਹ ਉਹੀ ਚਾਰ ਪੰਜ ਬੰਦੇ, ਨਵੇਂ ਮੁੰਡਿਆਂ ਨੂੰ ਮੌਕਾ ਹੀ ਨਹੀਂ ਦਿੰਦੇ। ਹੁਣ ਅਸੀਂ ਜਿਹੜਾ ਮੁੰਡਾ ਕਰਿਆ, ਪਹਿਲੀ ਵਾਰ ਇਹ ਪੰਚ ਬਣਿਆ ਹੈ ਤੇ ਉਹਦੀ ਜਿਹੜੀ ਮਿਸਿਜ ਆ ਉਹ ਪਹਿਲੀ ਵਾਰ ਬਣ ਰਹੀ ਹੈ। ਬਾਕੀ ਸਾਰਿਆਂ ਨੇ ਜਿੱਦਾਂ ਕਿ ਕਾਂਗਰਸ ਤੋਂ ਹੈ, ਉਹ ਪਹਿਲਾਂ ਸਰਪੰਚ ਰਹਿ ਚੁੱਕੀ ਹੈ, ਫਿਰ ਉਹਨੂੰ ਚੱਕ ਕੇ ਆਪਣਾ ਬਲਾਕ ਸੰਮਤੀ ਲੜਾ ਰਹੇ ਹੈ। ਐਸੇ ਤਰ੍ਹਾਂ ਹੀ ਅਕਾਲੀ ਦਲ ਤੋਂ ਹੈ, ਉਹ ਵੀ ਇਦਾਂ ਹੀ ਹੈ, ਪਹਿਲੇ ਪੰਚ ਰਹਿ ਚੁੱਕਿਆ ਉਹਦਾ ਘਰ ਵਾਲਾ, ਤੇ ਇਦਾਂ ਹੀ ਆਪਣਾ ਹੋਰ ਪਾਰਟੀਆਂ ਦੇ ਆ।
ਤਾਂ ਜਿੱਤ ਦੀ ਕਿੰਨੀ ਕੁ ਆਸ ਲੱਗਦੀ ਜਾ?
ਦੇਖੋ, ਸਾਨੂੰ 101% ਆਸ ਹੈ ਵੀ ਅਸੀਂ ਇੱਥੋਂ ਆਜ਼ਾਦ ਉਮੀਦਵਾਰ ਦੇ ਪੱਖ ਵਿੱਚ ਵੋਟ ਭੁਗਤਾਈ ਆ ਔਰ ਜਿੱਤਾਂਗੇ ਅਸੀਂ।
ਠੀਕ ਹੈ, ਬਿਲਕੁਲ। ਦੇਖੋ ਕਿ ਇਸ ਲਾਈਨ ਦੇ ਵਿੱਚ ਜੇ ਆਪਾਂ ਦਿਖਾਈਏ, ਪੰਜ ਸਟਾਲ ਲੱਗੇ ਹੋਏ ਨੇ, ਜਿਹੜੇ ਇਹਨਾਂ ਦੇ ਬੂਥ ਲੱਗੇ ਹੋਏ ਨੇ, ਤਾਂ ਵੱਖ-ਵੱਖ ਪਾਰਟੀਆਂ ਭਾਵੇਂ ਆਪਣਾ ਪਾਰਟੀ ਦੇ ਪ੍ਰਚਾਰ ਕਰਕੇ ਲੋਕਾਂ ਨੂੰ ਭਰਮਾਇਆ। ਤਾਂ ਕੀ ਹਾਲਾਤ ਲੱਗ ਰਹੇ ਨੇ ਬਾਪੂ ਜੀ ਅਕਾਲੀ ਦਲ ਦੇ? ਹਾਂਜੀ ਬਾਈ ਜੀ।
ਹਾਲਾਤ ਠੀਕ ਹੈ ਜੀ, ਵਧੀਆ ਜੀ।
ਕਿੰਨਾ ਕੁ ਲੱਗਦਾ ਹੈ ਜਿੱਤ ਦੇ ਨੇੜੇ ਪਹੁੰਚੇ ਹੋ?
ਦੇਖੋ, ਜਿੱਤ ਦੇ ਨੇੜੇ ਹੀ ਹੈ ਜੀ, ਜਿੱਤ ਦੇ ਨੇੜੇ ਕਿਆ, ਜਿੱਤੇ ਰਹੇ ਜੀ।
ਅੱਛਾ ਜੀ।
ਹਾਂਜੀ।
ਪਰ ਆਜ਼ਾਦ ਵੀ ਖੜ ਗਿਆ ਇਸ ਪਿੰਡ ਦੇ ਵਿੱਚ, ਤਾਂ ਬਾਕੀ ਪਾਰਟੀਆਂ ਦੁਖੀ ਹੋ, ਕਹਿੰਦੇ ਲੋਕ ਆਜ਼ਾਦ ਨੂੰ ਬਹੁਤ ਪਾ ਰਹੇ।
ਦੇਖੋ, ਇਹ ਤਾਂ ਹੁਣ ਸਾਰੇ ਬੰਦੇ ਆ ਜਿੰਨੇ ਵੀ ਹੈਗੇ ਆ, ਆਪਣੇ ਆਪਣੇ ਕੈਂਡੀਡੇਟ ਨੂੰ ਹਰੇਕ ਬੰਦਾ ਕਹਿੰਦਾ ਹੀ ਹੈ ਕਿ ਜਿੱਤ ਰਿਹਾ ਜੀ। ਠੀਕ ਹੈ, ਬਾਕੀ ਰਿਜ਼ਲਟ ਆਉਣ ਤੋਂ ਬਾਅਦ ਹੀ ਕਲੀਅਰ ਹੋਏਗਾ।
ਅਕਾਲੀ ਦਲ ਨੂੰ ਲੋਕਾਂ ਨੇ ਵੋਟਾਂ ਕਿਉਂ ਪਾਈਆਂ ਜਾਂ ਫਿਰ ਕਿਉਂ ਪਾਣ ਅੱਗੇ ਵਾਸਤੇ ਵੀ?
ਦੇਖੋ ਜੀ, ਇਹ ਤਾਂ ਹੁਣ ਉਰੇ ਪਤਾ ਹੀ ਲੱਗਦਾ, ਜਿਸ ਤੇ ਵਿਸ਼ਵਾਸ ਕਰਿਆ ਤਾਂ ਅਸੀਂ, ਉਹੀ ਬੰਦੇ ਜਦ ਕੋਈ ਕੰਮ ਨਹੀਂ ਇੱਥੇ, ਕਾਰੋਬਾਰ ਨਹੀਂ ਹੋ ਰਿਹਾ, ਕੋਈ ਕੁਛ ਨਹੀਂ ਹੈ, ਲੋਕਾਂ ਨੂੰ ਹੁਣ ਕਿਤੇ ਤਾਂ ਕਰੂੰਗੇ, ਵੋਟਾਂ ਤਾਂ ਪਾਉਣਗੇ ਜੀ।
ਬਿਲਕੁਲ, ਤੁਸੀਂ ਦੇਖੋ ਕਿ ਨਾਲ ਦੀ ਨਾਲ ਹੋਰ ਵੀ ਪਾਰਟੀਆਂ ਦੇ ਸਾਡੇ ਨਾਲ ਇਸ ਜਗ੍ਹਾ ਉੱਤੇ ਵਰਕਰ ਆਗੂ ਨੇ। ਅਕਾਲੀ ਦਲ ਵਾਲੇ ਬਾਈ ਇੱਧਰ, ਅਕਾਲੀ ਦਲ ਵਾਲੇ। ਅੱਛਾ, ਤੁਹਾਡਾ ਅਕਾਲੀ ਦਲ ਦੇ ਹੈ। ਕਿਸ ਤਰ੍ਹਾਂ ਵੋਟਾਂ ਲੋਕਾਂ ਨੇ ਪਾਈਆਂ, ਇਸ ਤਰ੍ਹਾਂ ਲੱਗਿਆ ਕੁਛ?
ਠੀਕ ਸੀਗਾ ਰੁਝਾਨ ਜੀ, ਵਧੀਆ ਸੀਗਾ ਰੁਝਾਨ।
ਆਸ ਜਿੱਤਣ ਦੀ?
ਉਹ ਪੂਰੀ ਹੈ ਜੀ। ਹਾਂਜੀ ਹਾਂ।
ਮੌਕਾ ਦੇਣਗੇ ਲੋਕ?
ਹਾਂਜੀ ਹਾਂਜੀ, ਅਕਾਲੀ ਦਲ ਨੂੰ ਪੂਰਾ ਮੌਕਾ ਦੇਣਗੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਨਾਲ ਦੀ ਨਾਲ ਭਾਜਪਾ ਦਾ ਵੀ ਇਸ ਜਗ੍ਹਾ ਉੱਤੇ ਲੱਗਿਆ ਹੋਇਆ ਸੀ ਬੂਥ ਤੇ ਦੂਜੇ ਪਾਸੇ ਕਾਂਗਰਸ ਵਾਲਿਆਂ ਦਾ ਵੀ। ਇਹ ਕਿਹੜੀ ਆਮ ਆਦਮੀ ਪਾਰਟੀ ਹੈ? ਹਾਂਜੀ, ਤੁਹਾਡੀ ਤਾਂ ਸਰਕਾਰ ਹੈ ਜੀ, ਕਿਸ ਤਰ੍ਹਾਂ ਰੁਝਾਨ ਵੇਖਣ ਨੂੰ ਮਿਲਿਆ?
ਸਾਡੇ ਟੌਪ ਤੇ ਆਵਾਂਗੇ ਅਸੀਂ ਪੂਰੇ ਪੰਜਾਬ ਮਾ।
ਅੱਛਾ ਜੀ।
ਹਾਂ, ਖਿਜ਼ਰਾਬਾਦ ਵੀ ਸਾਡਾ ਟੌਪ ਤੇ ਰਹੇਗਾ।
ਹੋਰ। ਇਸ ਜਗ੍ਹਾ ਉੱਤੇ ਆਜ਼ਾਦ ਨੂੰ ਖੜਨ ਦੀ ਕੀ ਲੋੜ ਪੈ ਗਈ? ਕਿਆ ਲੱਗਦਾ ਕਿ ਬਾਕੀ ਪਾਰਟੀਆਂ ਉੱਤੇ ਲੋਕ ਵਿਸ਼ਵਾਸ ਨਹੀਂ ਕਰਦੇ ਜਾਂ ਫਿਰ ਕਿਸ ਤਰ੍ਹਾਂ?
ਆਜ਼ਾਦ ਹੁਣ ਮੈਂ ਕਿਆ ਦੱਸਾਂ ਹੁਣ ਉਹਦੇ ਬਾਰੇ ਮੈਂ। ਕੁਝ ਬੰਦੇ ਹੁੰਦੇ ਆ ਵੀ ਜਿਨ੍ਹਾਂ ਨੂੰ ਪਾਰਟੀ ਵੱਲ ਤੇ ਸਹਿਯੋਗ ਦਿੱਤਾ ਜਾਂਦਾ ਹੈ, ਪਰ ਲੇਕਿਨ ਉਹ ਸੋਚਦੇ ਵੀ ਅਸੀਂ ਹੋਰ ਕਰੀਏ, ਨਿਚੋੜੀਏ। ਜਦ ਉਹ ਮਾਲ ਨਾ ਮਿਲੇ ਪ੍ਰੋਪਰ, ਫਿਰ ਉਹ ਆਜ਼ਾਦ ਵੱਲ ਨੂੰ ਭੱਜਦੇ ਆ।
ਕਿਹੜੇ ਤਰੀਕੇ ਦਾ ਮਾਲ?
ਕੋਈ ਵੀ ਹੋਵੇ। ਅੱਛਾ ਜੀ। ਕੰਮ, ਕੋਈ ਵੀ ਕੰਮ ਨਾ ਹੋਵੇ ਕਿਸੇ ਦਾ, ਫਿਰ ਉਹ ਕਹਿੰਦਾ ਬਲੈਕਮੇਲਿੰਗ ਕਰਨੇ ਵਾਲਾ ਕੰਮ ਹੋ ਜਾਂਦਾ ਵੀ ਮੈਂ ਪਾਰਟੀ ਨੂੰ ਜਿੱਤ ਕੇ ਦਿਖਾਵਾਂ, ਵੀ ਮੈਂ ਆਜ਼ਾਦ ਆ ਕੇ ਜਿੱਤ ਕੇ ਅੱਗੇ ਜਾਵਾਂ।
ਤਾਂ ਲੋਕ ਸਰਕਾਰ ਦਾ ਫਰਕ ਪੈਂਦਾ ਹੈ ਇਸ ਵੋਟਾਂ ਦੇ ਵਿੱਚ? ਲੋਕ ਸੋਚਦੇ ਨੇ ਕਿਤੇ ਨਾ ਕਿਤੇ ਸਰਕਾਰ ਨਾਲ ਮਿਲ ਕੇ ਚੱਲਣਾ ਚਾਹੀਦਾ।
ਹਾਂਜੀ, ਲੋਕਾਂ ਦੀ ਜਦ ਦੇਖੋ ਪਿੰਡਾਂ ਦੇ ਕੰਮ ਹੋ ਰਹੇ ਆ, ਇੰਨਾ ਕੁਛ ਵਿਕਾਸ ਚੱਲ ਰਿਹਾ ਪੰਜਾਬ ਵਿੱਚ, ਤਾਂ ਲੋਕਾਂ ਦਾ ਵੀ ਫਰਜ਼ ਬਣਦਾ ਵੀ ਅਸੀਂ ਮੌਜੂਦਾ ਸਰਕਾਰ ਵੱਲ ਨੂੰ ਝੁਕੀਏ, ਤਾਂ ਜੋ ਪਿੰਡਾਂ ਵਿੱਚ ਤਾਂ ਪੈਸਾ ਸਰਕਾਰ ਨਹੀਂ ਭੇਜਣਾ। ਜੇ ਸਰਕਾਰ ਦਾ ਅਸੀਂ ਸਾਥ ਨਹੀਂ ਦੇਵਾਂਗੇ, ਸਾਡੇ ਪਿੰਡਾਂ ਦੇ ਲੋਕ ਸਾਥ ਨਹੀਂ ਦੇਣਗੇ, ਫਿਰ ਪਿੰਡਾਂ ਦਾ ਵਿਕਾਸ ਨਹੀਂ।
ਤਾਂ ਕਿਵੇਂ ਲੱਗਦਾ ਬਾਈ, ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, 8-9 ਮਹੀਨੇ, ਮੇਰੇ ਖਿਆਲ ਸਾਲ ਹੀ ਬਾਕੀ ਹੈ ਜੀ, ਤਾਂ ਲੋਕਾਂ ਨੂੰ ਲੱਗਦਾ ਕਿ ਇਸ ਤਰੀਕੇ ਨਾਲ ਸੋਚ ਕੇ ਵੋਟ ਪਾਈ ਹੋਏਗੀ ਤੁਹਾਨੂੰ, ਕੰਮ ਤਾਂ ਸਰਕਾਰ ਤੋਂ ਹੀ ਕਰਾਉਣਾ?
ਬਿਲਕੁਲ, ਗਰਾਊਂਡਾਂ ਦੇ ਕੰਮ ਸਰਕਾਰ ਵੱਲੋਂ ਬਹੁਤ ਹੀ ਅਹਿਮ ਤਰੀਕੇ ਨਾਲ 3000 ਗਰਾਊਂਡ ਜਿਹੜਾ ਪਿੰਡਾਂ ਨੂੰ ਦਿੱਤਾ, ਥਾਪਰ ਮਾਡਲ ਦਿੱਤੇ ਅਤੇ ਬਿਜਲੀ ਫ੍ਰੀ ਹੈ ਲੋਕਾਂ ਦੀ, ਹੋਸਪਿਟਲਾਂ ਦੇ ਵਿੱਚ ਦਵਾਈ ਫ੍ਰੀ ਹੈਗੀ ਆ, ਹੋਸਪਿਟਲਾਂ ਦੇ ਵਿੱਚ ਇਲਾਜ ਦੀ ਜਿਹੜੀ ਸੁਵਿਧਾ ਹੈ, ਮੰਨ ਲਓ ਕੁਰਾਲੀ ਹੋਸਪਿਟਲ ਹੈ, ਅੱਜ ਦੀ ਸਰਕਾਰ ਤੋਂ ਪਹਿਲਾਂ ਦੀਆਂ ਸਰਕਾਰਾਂ ਦੇ ਵਿੱਚ 30-40 ਪੇਸ਼ੈਂਟ ਉਹ ਵੀ PGI ਨੂੰ ਰੈਫਰ ਸੀਗੇ। ਅੱਜ ਦੀ ਤੁਸੀਂ OPD check ਕਰੋਗੇ, 600-700 OPD daily hospital ਦੀ ਹੈਗੀ ਆ। ਇਹ ਚੀਜ਼ਾਂ, ਮੁਹੱਲਾ ਕਲੀਨਿਕ ਆ ਸਰਕਾਰ ਵੱਲੋਂ, ਸੜਕ ਸੁਰੱਖਿਆ ਫੋਰਸ ਆ, ਦਿਨ ਵੇਲੇ ਖੇਤਾਂ ਨੂੰ ਸਪਲਾਈ ਜਿਹੜੀ ਬਿਜਲੀ ਦੀ ਹੈਗੀ ਆ, ਰਾਤ ਨੂੰ ਪਾਣੀ ਦੀ ਲੋੜ ਨਹੀਂ ਆ। ਆਹ ਦਿਨਾਂ ਦੇ ਵਿੱਚ ਤਾਂ ਨਹੀਂ, ਕਣਕਾਂ ਨੂੰ ਜਦੋਂ ਪਾਣੀ ਲੱਗਦਾ ਰਾਤਾਂ ਨੂੰ ਜਾਂ ਜੀਰੀ ਦੇ ਝੋਨੇ ਦੇ ਟਾਈਮ ਦੇ ਸਮੇਂ, ਦਿਨ ਦੇ ਵਿੱਚ ਲਾਈਟ ਆ ਰਹੀ ਹੈ। ਲੋਕ ਸਾਰੇ ਸਮਝਦਾਰ ਆ ਅੱਜ ਦੇ ਟਾਈਮ ਦੇ ਵਿੱਚ ਵੀ ਹਾਂ ਸਰਕਾਰ ਨੇ
ਸ਼ਿਕਾਇਤਾਂ ਹੀ ਮਿਲੀਆਂ ਤੁਹਾਨੂੰ ਲੋਕਾਂ ਦੀਆਂ ਕਿ ਕੋਈ ਸੜਕਾਂ ਨੂੰ ਲੈ ਕੇ ਜਾਂ ਕੋਈ MLA ਸਾਹਿਬ ਘੱਟ ਵਿਚਰਦੇ ਨੇ, ਕੋਈ ਇਸ ਤਰੀਕੇ ਦੀ ਸ਼ਿਕਾਇਤਾਂ ਵੀ ਹੋਣਗੀਆਂ ਲੋਕਾਂ ਨੂੰ?
ਸੜਕਾਂ ਨੂੰ ਲੈ ਕੇ ਸ਼ਿਕਾਇਤ ਹੈਗੀ ਸੀਗੀ, ਪਰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਹੈ ਵੀ ਹਲਕਾ ਖਰੜ ਦੀਆਂ 90% ਜਿਹੜੀਆਂ ਸੜਕਾਂ ਉਹ ਪਾਸ ਹੋ ਚੁੱਕੀਆਂ, ਉਹਨਾਂ ਦੇ ਪੈਸੇ ਵੀ ਆ ਚੁੱਕੇ ਆ ਤੇ ਮਾਰਚ ਮਹੀਨੇ, ਫਰਵਰੀ ਮਾਰਚ ਤੱਕ ਇਹ ਮੁਕੰਮਲ ਹੋ ਜਾਊਗਾ ਸਾਰਾ ਸੜਕਾਂ ਦਾ ਕੰਮ।
ਬੀਬੀਆਂ ਨੇ ਤਾਂ ਨਹੀਂ ਤੁਹਾਨੂੰ ਘੇਰਿਆ ਕਿ 11-1100 ਵੀ ਸਾਡਾ ਵੀ ਰਹਿੰਦਾ ਹੈ?
ਬੀਬੀਆਂ ਨੂੰ ਭਰੋਸਾ ਦਵਾ ਰਹੇ ਆ ਕਿ ਥੋੜ੍ਹੇ ਟਾਈਮ ਦੇ ਵਿੱਚ ਬੀਬੀਆਂ ਦਾ ਜਿਹੜਾ ਹੈ ਵਾਅਦਾ ਕੀਤਾ ਸੀ ਸਰਕਾਰ ਵੱਲੋਂ, ਬਾਕੀ ਤਕਰੀਬਨ ਵਾਅਦਿਆਂ 'ਤੇ ਬੂਰ ਪਿਆ ਹੈ ਸਰਕਾਰ ਦਾ, ਅਤੇ ਜਿਹੜਾ ਬੀਬੀਆਂ ਦਾ 1000 ਰੁਪਏ ਵਾਲਾ ਵਾਅਦਾ ਹੈ ਮਾਨ ਸਰਕਾਰ ਜ਼ਰੂਰ ਪੂਰਾ ਕਰੇਗੀ ਅਤੇ ਉਮੀਦ ਆ ਕਿ ਅਸੀਂ ਇਸ ਇਲੈਕਸ਼ਨ ਦੇ ਵਿੱਚ ਵੀ ਅਸੀਂ ਬਹੁਮਤ ਦੇ ਨਾਲ ਜਿੱਤ ਕੇ ਲੋਕਾਂ ਦੀ ਸਰਕਾਰ, ਲੋਕ ਪੱਖੀ ਸਰਕਾਰ ਜਿਹੜੀ ਹੈ, ਲੋਕਾਂ ਦੇ ਕੰਮਾਂ ਦੀ ਸਰਕਾਰ ਆ, ਉਹ ਜ਼ਰੂਰ ਸੰਮਤੀ ਮੈਂਬਰ ਸਾਡੇ ਜਿੱਤਣਗੇ।
ਠੀਕ ਹੈ, ਬਿਲਕੁਲ। ਦੇਖੋ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਇਹਨਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਅਸੀਂ ਜਿੱਤਾਂਗੇ, ਤਾਂ ਕਾਂਗਰਸ ਦੇ ਵੀ ਨੇ ਸਾਡੇ ਨਾਲ। ਕਾਂਗਰਸ ਤੋਂ ਜੀ?
ਮੈਂ ਤਾਂ ਮੁਲਾਜ਼ਮ ਹਾਂ ਜੀ।
ਅੱਛਾ, ਮੁਲਾਜ਼ਮ ਹੋ। ਹਾਂਜੀ, ਕੀ ਹਾਲਾਤ ਲੱਗ ਰਹੇ ਕਾਂਗਰਸ ਦੇ?
ਕਾਂਗਰਸ ਦੇ ਹਾਲਾਤ ਬਹੁਤ ਵਧੀਆ ਹੈ।
ਅੱਛਾ ਜੀ, ਪਾਣਗੇ ਲੋਕ ਵੋਟਾਂ?
ਨੇ ਬੜਾ ਸਾਥ ਦਿੱਤਾ ਸਾਨੂੰ। ਕਾਂਗਰਸ ਦਾ ਬੋਲਬਾਲਾ ਪੂਰੀ ਤਰ੍ਹਾਂ।
ਜਿੱਤ ਕੇ ਆਉਂਗੇ?
ਹਾਂ, ਜਿੱਤ ਕੇ ਆਉਂਗੇ।
ਕੀ ਦੇਖ ਕੇ ਲੋਕਾਂ ਨੇ ਵੋਟਾਂ ਪਾਈਆਂ ਤੁਹਾਨੂੰ?
ਜੋ ਪਿਛਲੀ ਸਰਕਾਰਾਂ ਨੇ ਗਲਤ ਕੰਮ ਕਰੇ ਹੈ, ਉਹਨਾਂ ਨੂੰ ਦੇਖਦੇ ਹੋਏ ਉਹ ਆਉਣ ਵਾਲੀ ਸਰਕਾਰ ਹੈ ਵੀ ਕਾਂਗਰਸ ਦੀ ਆ ਰਹੀ ਹੈ, ਇਸ ਕਰਕੇ ਸਾਰਿਆਂ ਨੇ ਸਮਰਥਨ ਕਰਿਆ ਪਿੰਡ 'ਚੋਂ।
ਉਹ ਕਹਿੰਦੇ ਅਸੀਂ ਤਾਂ ਕੰਮੇ ਬਹੁਤ ਕੀਤਾ ਹੈ ਆਮ ਆਦਮੀ ਪਾਰਟੀ ਵਾਲੇ ਇੱਧਰਲੇ ਪਾਸੇ ਕਹਿ ਰਹੇ ਸੀ ਹੁਣੇ।
ਕੰਮ ਤਾਂ ਕਰੇ ਹੋਏ ਦਿਸ ਰਹੇ ਹੈ, ਉਹ ਸੜਕਾਂ ਤੇ ਖੜ ਕੇ ਨਾ ਉਦਘਾਟਨ ਕਰ ਦਿੱਤੇ, ਫੋਟੋਆਂ ਖਿਚਾ ਲਈਆਂ, ਕੰਮ ਕਰਿਆ ਕੋਈ ਨਹੀਂ। ਠੀਕ ਹੈ।
ਕੰਮ ਕਰਿਆ ਕੋਈ ਨਹੀਂ ਹੈ। ਜਿੰਨੇ ਵੀ ਉਹ ਜਿਹੜੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ, ਉਹ ਵਿਚਾਰੀਆਂ ਉਡੀਕਦੀਆਂ ਉਡੀਕਦੀਆਂ, ਜਿਹਨੂੰ ਕਹਿੰਦੇ ਵੋਟਾਂ ਫੇਰ ਪੈ ਗਈਆਂ। ਠੀਕ ਹੈ, ਦੁਬਾਰਾ ਵੋਟਾਂ ਪੈ ਗਈਆਂ।
ਰਾਣਾ ਕੁਸ਼ਲਪਾਲ ਸਾਡੇ ਨਾਲ ਨੇ। ਰਾਣਾ ਜੀ, ਕਿਸ ਦੀ ਹਵਾ ਚੱਲ ਰਹੀ ਹੈ, ਕਿਸ ਦੀ ਹਨੇਰੀ ਚੱਲ ਰਹੀ ਹੈ ਖਿਜ਼ਰਾਬਾਦ ਦੇ ਚ?
ਖਿਜ਼ਰਾਬਾਦ ਦਾ ਹਨੇਰੀ ਤਾਂ ਦੇਖੋ ਤੇਜੀ ਜੀ, ਗੱਲ ਇਹ ਹੈ ਵੀ ਲੋਕਾਂ ਦਾ ਜਿਹਨੂੰ ਪਿਆਰ ਹੈ, ਉਹ 17 ਤਰੀਕ ਨੂੰ ਰਿਜ਼ਲਟ ਪਤਾ ਲੱਗ ਜਾਣਾ। ਤੇ ਇੱਕ ਬੱਬੂ ਸਾਡਾ ਪੰਚ ਹੈ ਜੀ। ਆਜ਼ਾਦ ਤੌਰ ਤੇ ਸਾਡੇ ਜਿੰਨੇ ਵੀ ਨੌਜਵਾਨ ਸਾਥੀ ਗਿਆ, ਜਿੰਨੇ ਜਾਂ ਕੋਈ ਬਜ਼ੁਰਗ ਤੇ, ਸਭ ਦੀ ਇੱਛਾ ਹੋਈ ਹੈ ਕਿ ਬੱਬੂ ਨੂੰ ਆਜ਼ਾਦ ਤੌਰ ਤੇ ਲੜਾਇਆ ਜਾਵੇ।
ਪਰ ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਸੀ, ਤਾਂ ਫਿਰ ਤੁਸੀਂ ਆਜ਼ਾਦ ਵਾਲੇ ਦਾ ਸਾਥ ਕਿਉਂ ਦੇਣ ਲੱਗ ਗਏ?
ਗੱਲ ਇਹ ਹੁੰਦੀ, ਇਹ ਜਿਹੜਾ ਇਲੈਕਸ਼ਨ ਹੈ, ਪਿੰਡਾਂ ਇਲੈਕਸ਼ਨ ਹੈ।
ਅੱਛਾ ਜੀ।
ਤੇ ਜੋ ਸਾਨੂੰ ਨੌਜਵਾਨ ਸਾਥੀਆਂ ਨੇ ਸਾਡੇ ਹੋਰ ਸਵਾਲ ਸਲਾਹ ਕਰੀ ਹੈ, ਇਹ ਹੈ। ਜਾਂ ਆਮ ਪਾਰਟੀ ਦਾ ਐਮਐਲਏ ਕਾ ਐਮਪੀ ਇਲੈਕਸ਼ਨ ਆਊਗਾ ਤਾਂ ਖੜੇ ਅਸੀਂ, ਡਟ ਕੇ ਖੜੇ ਆ।
ਵੱਖ-ਵੱਖ ਪਾਰਟੀਆਂ ਨੇ ਬੂਥ ਵੀ ਲਾਏ ਹੋਏ ਸੀ, ਜਾਂ ਤਾਂ ਇਹ ਹੈ ਕਿ ਬੂਥ ਨਾ ਹੋਏ, ਉਹਨੇ ਬੂਥ ਵੀ ਲਾਏ ਹੋਏ ਸੀ। ਤੁਹਾਨੂੰ ਕੱਲ੍ਹ ਕਹਿਣਗੇ ਕਿ ਤੁਸੀਂ ਤਾਂ ਉਲਟ ਪਾਈ ਹੈ ਵੋਟ, ਆਮ ਆਦਮੀ ਪਾਰਟੀ ਤਾਂ ਪਾਈ ਨਹੀਂ, ਤੁਸੀਂ ਇੱਕ ਵਰਕਰ ਉਹਨਾਂ ਦੇ ਸੀ।
ਗੱਲ ਇਹ ਹੁੰਦੀ ਵੀ ਤੇਜੀ ਜੀ, ਗੱਲ ਪਾਰਟੀ ਦਾ ਸਵਾਲ ਨਹੀਂ ਹੈ। ਅਸੀਂ ਲੋਕਾਂ ਨਾਲ ਹੈ, ਲੋਕਾਂ ਦੀ ਜੋ ਇੱਛਾ ਹੈ, ਅਸੀਂ ਉਹਨਾਂ ਨਾਲ ਚੱਲਣਾ। ਜੋ ਲੋਕਾਂ ਦੀ ਸਾਡੀ ਇੱਛਾ ਹੈ, ਉਹ ਚੱਲਣਾ ਸੀ ਦਾ।
ਅੱਛਾ।
ਹਾਂ।
ਲੋਕਾਂ ਦੀ ਇੱਛਾ ਸੀ ਆਜ਼ਾਦ ਵਾਸਤੇ?
ਹਾਂ, ਉਹਨਾਂ ਦੀ ਸਾਰੀ ਡਿਮਾਂਡ ਸੀ ਵੀ ਇਹਨੂੰ ਤੁਸੀਂ ਆਜ਼ਾਦ ਖੜਾ ਕੇ ਹੀ ਇਹਨੂੰ ਇਲੈਕਸ਼ਨ ਲੜਨਾ।
ਹਾਂ, ਪਰ ਪਾਰਟੀ ਤੁਹਾਨੂੰ ਬਾਹਰ ਦਾ ਰਸਤਾ ਵੀ ਦਿਖਾ ਸਕਦੀ ਹੈ ਹੁਣ।
ਬਾਹਰ ਤਾਂ ਅਸੀਂ ਤਾਂ ਕੋਈ ਪਾਰਟੀ ਦੇ ਕੁਝ ਲਿਆ ਨਹੀਂ, ਹਲਤ ਕਰਾ ਜੀ, ਲੋਕਾਂ ਦੀ ਸੇਵਾ ਕਰੀ ਪਾਰਟੀ ਅੰਦਰ ਆਏ, ਕੋਈ ਅਹੁਦੇਦਾਰ ਨਹੀਂ ਅਸੀਂ ਪਾਰਟੀ ਦੇ। ਅਸੀਂ ਤਾਂ ਸੇਵਾ ਕਰੀ ਹੈ, ਪਾਰਟੀ ਸੇਵਾ ਕਰੀ ਹੈ ਸਾਲ ਡੇਢ ਸਾਲ ਮਾ, ਤੇ ਲੋਕਾਂ ਦੀ ਸੇਵਾ ਕਰੀ ਅਸੀਂ ਤਾਂ।
ਗਿਲਾ ਹੈ ਆਪਣੀ ਇੱਕ ਪਾਰਟੀ ਤੋਂ, ਆਮ ਆਦਮੀ ਪਾਰਟੀ ਤੋਂ?
ਨਹੀਂ, ਗਿਲਾ ਕੋਈ ਨਹੀਂ ਹੈ ਜੀ।
ਨਹੀਂ, ਤੁਸੀਂ ਕਹਿ ਰਹੇ ਕੋਈ ਅਹੁਦਾ ਨਹੀਂ, ਕੋਈ ਕੁਛ
ਨਹੀਂ, ਨਹੀਂ, ਜੇ ਤੁਸੀਂ ਕਹਿੰਦੇ ਵੀ ਜਿਸ ਤਰ੍ਹਾਂ ਵੀ ਸਾਨੂੰ ਬਾਹਰ ਦਾ ਰਸਤਾ ਦਿਖਾਓਗੇ, ਤਾਂ ਸਾਡੇ ਕੋਲ ਤਾਂ ਕੋਈ ਅਹੁਦਾ ਨਹੀਂ ਹੈ। ਅਸੀਂ ਤਾਂ ਸੇਵਾ ਕਰ ਰਹੇ ਪਾਰਟੀ ਅੰਦਰ ਰਹਿ ਕੇ, ਆਮ ਪਾਰਟੀ ਦੀ।
ਆਸ ਕਿੰਨੀ ਕੁ ਹੈ?
ਤੁਹਾਨੂੰ ਪਤਾ ਇਲਾਕੇ ਮਾ ਰਾਣਾ ਕੁਸ਼ਲਪਾਲ ਨੂੰ ਸਮਾਜ ਸੇਵੀ ਨਾਂ ਤੋਂ ਜਾਣਦੇ ਆ। ਹਾਂ। ਪਾਰਟੀ ਦੇ ਘੱਟ ਜਾਣਦੇ ਲੋਕਾਂ ਨੂੰ।
ਆਜ਼ਾਦ ਜਿੱਤਣ ਦੀ ਆਸ?
ਸਾਡੇ 17 ਤਰੀਕ ਨੂੰ ਆ ਜਾਣਾ। ਲੰਬਾਰੀਆਂ ਜਿੱਤ ਕੇ ਲੋਕਾਂ ਨੇ।
ਦੁਖੀ ਸੀ ਤੁਹਾਡੇ ਪਿੰਡਾਂ ਦੇ ਲੋਕ ਕਿ ਬਾਕੀ ਪਾਰਟੀਆਂ ਤੋਂ ਕੀ ਆਜ਼ਾਦ ਖੜਾਉਣਾ ਪਿਆ?
ਉਸ ਨਾਲ ਕਾਰਨ ਸੀ ਤੇਜੀ ਜੀ, ਲੋਕਾਂ ਦੇ ਕਾਰਨ ਸੀ ਕੁਛ। ਉਹ ਕਾਰਨ ਕਰਕੇ ਕੁਛ ਇਹ ਆਜ਼ਾਦ ਸਾਨੂੰ ਖੜਾਉਣਾ ਪਿਆ।
ਕੀ ਕਾਰਨ ਸੀ? ਇੱਕ ਦੋ ਕਾਰਨ ਦੱਸ ਦਿਓ।
ਕੁਛ ਦੋ ਕਾਰਨ ਸੀ, ਇੱਕ ਦੋ ਕਿ ਇਹ ਜਿਹੜਾ ਬੱਬੂ ਪੰਚ ਸੀ, ਸਾਡਾ ਹੇਲੀ ਪਟਿਆ ਸਰਪੰਚ ਜੀ, ਉਹਨਾਂ ਇਹਦਾ ਨਾਂ ਦਿਆ ਸੀ। ਉਹਨਾਂ ਕਰਿਆ, ਅਸੀਂ ਵੀ ਐਸ ਕਰੀ ਤੀ। ਪਰ ਉਹ ਐਟ ਏ ਟਾਈਮ ਆ ਕੇ ਹੋਰ ਪਾਸੇ ਨੱਠ ਗਿਆ ਉਹ। ਇਹ ਜਿਹਾ ਕੁਛ ਕਾਰਨ ਬਣ ਗਿਆ ਤੇ ਸਾਨੂੰ ਇਹ ਜਿਹੜਾ ਲੋਕਾਂ ਦੀ ਫਿਰ ਜੋ ਮੀਟਿੰਗ ਹੋਈ ਹੈ, ਇਕੱਠ ਹੋਇਆ ਲੋਕਾਂ ਦਾ, ਉਹਨਾਂ ਨੇ ਫਿਰ ਇਹਨੂੰ ਆਜ਼ਾਦ ਨੂੰ ਕਿਹਾ। ਤੇ ਸਾਨੂੰ ਪਤਾ ਅਸੀਂ ਲੋਕਾਂ ਦੇ ਚੁਣੇ ਹੋਏ ਤੇ ਲੋਕਾਂ ਦੇ ਨਾਲ ਹੀ ਅਸੀਂ ਚੱਲਣਾ।
ਠੀਕ ਹੈ। ਕੇ ਨਾਲ ਵੋਟਾਂ ਸੀ ਅੱਜ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ, ਤਾਂ ਵੋਟਾਂ ਮੁਕੰਮਲ ਹੋਈਆਂ ਨੇ। ਤਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੇਖ ਲਈਆਂ, ਤਾਂ ਹੁਣ ਕਾਂਗਰਸ ਨੂੰ ਮੌਕਾ ਦੇਣਗੇ। ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਵਿਚਾਰ ਸੀ, ਪਰ ਹੁਣ ਲੋਕ ਫਤਵਾ 17 ਤਰੀਕ ਨੂੰ ਕਿਸ ਨੂੰ ਦਿੰਦੇ, ਤੁਹਾਨੂੰ ਬੜਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।